ਨੈਨੀਤਾਲ ਇੱਧਰ ਮਹਾਤਮਾ ਜੀ ਮਿਲੇ। ਮਾਈਗ੍ਰੇਨ ਦੀ ਸਮੱਸਿਆ ਹੋਵੇ, ਸਿਰ ਦਰਦ ਹੋਵੇ ਜਾਂ ਨੀਵੀਂ ਪਾਉਣ ਤੋਂ ਬਾਅਦ। ਸਤਿ ਸ੍ਰੀ ਅਕਾਲ ਜੀ, ਮੈਂ ਰਾਜਨ ਸਹਿਦੇਵ ਇੱਕ ਵਾਰੀ ਫੇਰ ਕੁਝ ਨਵੀਂ ਔਰ ਬਹੁਤ ਹੀ ਕੰਮ ਦੀ ਚੀਜ਼ ਤੁਹਾਡੇ ਵਾਸਤੇ ਲੈ ਕੇ ਆਇਆ। ਪਿਛਲੇ ਦਿਨਾਂ 'ਚ ਮੇਰਾ ਟੂਰ ਸੀ ਨਾਗਾਲੈਂਡ, ਨੈਨੀਤਾਲ, ਇੱਧਰ ਅਸੀਂ ਗਏ ਸਰਚ ਕਰਨ। ਤਾਂ ਨਾਗਾਲੈਂਡ ਦੇ ਵਿੱਚ ਸਾਨੂੰ ਇੱਕ ਸਾਧੂ ਮਹਾਤਮਾ ਜੀ ਮਿਲੇ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰੀਆਂ ਜੜੀ ਬੂਟੀਆਂ ਬਾਰੇ ਦੱਸਿਆ ਔਰ ਦਾਅਵੇ ਵੀ ਕੀਤੇ ਵੀ ਅਗਰ ਇਹ ਜੜੀ ਬੂਟੀਆਂ ਨੂੰ ਧਾਰਨ ਕੀਤਾ ਜਾਵੇ ਜਾਂ ਜੇਬ 'ਚ ਰੱਖਿਆ ਜਾਵੇ ਜਾਂ ਸਿਰਹਾਣੇ ਹੇਠਾਂ ਰੱਖਿਆ ਜਾਵੇ ਤਾਂ ਗੰਭੀਰ ਬਿਮਾਰੀਆਂ ਦੂਰ ਹੁੰਦੀਆਂ ਔਰ ਸ਼ਰਤੀਆ ਇਲਾਜ ਹੈ ਇਹਦਾ। ਤਾਂ ਉਹਦੇ ਚੋਂ ਇੱਕ ਚੀਜ਼ ਅਸੀਂ ਉਹਨਾਂ ਦੀ ਬੜੀ ਮਿਹਨਤ ਕਰਕੇ ਉਹਨਾਂ ਤੋਂ ਪ੍ਰਾਪਤ ਕੀਤੀ, ਪਰ ਉਹ ਸਾਲ 'ਚ ਕੁਝ ਹੀ ਬੀਜ ਮਿਲਦੇ ਹੈ। ਤਾਂ ਜਿੰਨੇ ਕੁ ਮੈਨੂੰ ਬੀਜ ਮਿਲੇ ਜਾਂ ਜਿੰਨੇ ਕੁ ਮੈਂ ਲਿਆ ਸਕਿਆ ਉੱਥੋਂ, ਉਹ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ। ਤਾਂ ਇੱਕ ਨਾਗਾਲੈਂਡ ਦੇ ਜੰਗਲਾਂ ਦੇ ਵਿੱਚ ਜੜੀ ਬੂਟੀ ਪਾਈ ਜਾਂਦੀ ਹੈ, ਜਿਹਦਾ ਆਹ ਬੀਜ ਹੈ। ਇਹਦੇ ਵਿੱਚ ਸਭ ਤੋਂ ਪਹਿਲੇ ਕਿਸੇ ਵੀ ਜਾਤਕ ਦਾ ਲੰਬੇ ਸਮੇਂ ਤੋਂ, ਚਾਹੇ ਉਹ 20 ਸਾਲ, 10 ਸਾਲ ਮਾਈਗ੍ਰੇਨ ਦੀ ਸਮੱਸਿਆ ਹੋਵੇ, ਸਿਰ ਦਰਦ ਹੋਵੇ ਜਾਂ ਚੱਕਰ ਆਉਂਦੇ ਹੋਣ ਜਾਂ ਨੀਵੀਂ ਪਾਉਣ ਤੋਂ ਬਾਅਦ ਚੱਕਰ ਆ ਕੇ ਉਲਟੀ ਆਉਂਦੀ ਹੋਵੇ, ਤਾਂ ਉਹ ਮਹਾਤਮਾ ਜੀ ਨੇ ਸਾਨੂੰ ਦੱਸਿਆ ਵੀ ਅਗਰ ਇਹ ਮਾਲਾ ਗਲੇ 'ਚ ਪਾਈ ਜਾਵੇ ਤਾਂ ਇਹਦਾ ਰਿਜ਼ਲਟ ਘੱਟ ਤੋਂ ਘੱਟ ਵੀ 98% ਤੱਕ ਆਂਦਾ ਹੈ। ਔਰ ਉਸ ਤੋਂ ਬਾਅਦ ਜਦੋਂ ਤੁਸੀਂ ਠੀਕ ਹੋ ਜਾਂਦੇ ਹੋ ਤੇ ਇਹ ਮਾਲਾ ਨੂੰ ਕਿਸੇ ਹੋਰ ਪਰਿਵਾਰ ਦੇ ਮੈਂਬਰ ਦੇ ਲਈ ਵੀ ਯੂਜ਼ ਕਰ ਸਕਦੇ ਹੋ। ਤਾਂ ਅਸੀਂ ਪਹਿਲੇ ਵਿਸ਼ਵਾਸ ਨਹੀਂ ਕੀਤਾ, ਤਾਂ ਘਰ ਦੇ ਕੁਝ ਮੈਂਬਰ ਅਸੀਂ ਲਏ ਜਿਨ੍ਹਾਂ ਨੂੰ ਇਹ ਸਮੱਸਿਆ ਸੀ, ਉਹਨਾਂ ਦੇ ਅਸੀਂ ਧਾਰਨ ਕਰਨ ਤੋਂ ਬਾਅਦ ਘੰਟੇ ਨੋਟ ਕੀਤੇ, ਦਿਨ ਨੋਟ ਕੀਤੇ, ਤਾਂ ਜਿਹੜੀ ਸਿਰ ਦਰਦ ਦੀ ਸਮੱਸਿਆ ਸੀ ਉਹ ਦੂਰ ਹੋਈ ਇੱਕ ਦਿਨ 'ਚ, ਜਿਹੜੀ ਚੱਕਰ ਆਉਂਦੇ ਸੀ ਉਹ ਸਮੱਸਿਆ ਦੂਰ ਹੋਈ ਡੇਢ ਦਿਨ ਦੇ ਵਿੱਚ, ਜਿਹੜੇ ਜਾਤਕ ਉਲਟੀਆਂ ਕਰਦੇ ਐ ਉਹ ਸਮੱਸਿਆ ਦੂਰ ਹੋਈ 2 ਤੋਂ 3 ਦਿਨਾਂ ਦੇ ਵਿੱਚ। ਉਸ ਤੋਂ ਬਾਅਦ ਅਸੀਂ ਸੋਚਿਆ ਕਿਉਂ ਨਾ ਫਿਰ ਇਹ ਸਾਰੇ ਦਰਸ਼ਕਾਂ ਨੂੰ ਜਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹਦੇ ਬਾਰੇ ਦੱਸਿਆ ਜਾਵੇ ਔਰ ਇਹ ਚੀਜ਼ ਤੁਹਾਡੇ ਤੱਕ ਪਹੁੰਚ ਕੀਤੀ ਜਾਵੇ, ਤਾਂ ਕਿ ਤੁਸੀਂ ਵੀ ਦਵਾਈਆਂ ਤੋਂ ਬਚ ਸਕੋ ਔਰ ਇਸ ਚੀਜ਼ ਦਾ ਫਾਇਦਾ ਉਠਾ ਸਕੋ। ਇਸ ਮਾਲਾ ਨੂੰ ਸਾਡੇ ਤੋਂ ਲੈਣਾ ਚਾਹੁੰਦਾ ਹੈ ਤਾਂ ਨੰਬਰ ਸਕਰੀਨ ਤੇ ਫਲੈਸ਼ ਹੋ ਰਿਹਾ ਹੈ, ਤਾਂ ਤੁਸੀਂ ਸਾਡੀ ਟੀਮ ਦੇ ਮੈਂਬਰਾਂ ਨਾਲ ਸੰਪਰਕ ਕਰਕੇ ਇਹਨੂੰ ਮੰਗਵਾ ਸਕਦੇ ਹੋ ਔਰ ਆਪਦਾ ਲਾਭ ਉਠਾ ਸਕਦੇ ਹੋ। ਵੀਰ, ਸ਼ੁੱਕਰ, ਸ਼ਨੀਵਾਰ ਅਸੀਂ ਬਠਿੰਡਾ ਬੈਠਦੇ ਹਾਂ। ਸੋਮ, ਮੰਗਲ, ਬੁੱਧਵਾਰ ਅਸੀਂ ਲੋਕਾਂ ਦੇ ਘਰ ਦੇ ਵਿੱਚ ਵਾਸਤੂ ਦੇਖਦੇ ਹਾਂ। ਤਾਂ ਉਦੋਂ ਤੱਕ ਸਾਰਿਆਂ ਨੂੰ ਜਾਂ ਨਵੀਂ ਵੀਡੀਓ ਤੋਂ ਬਾਅਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੁਬਾਰਾ।